ਹਾਂਜੀ, ਮੇਰੇ ਵੱਲੋਂ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਜਾਣਕਾਰੀ ਪਹੁੰਚ ਸਕੇ ਤੇ ਬੈਲ ਦਾ ਆਈਕਨ ਵੀ ਪ੍ਰੈਸ ਕਰ ਲਓ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਡਾਇਰੀ ਫਾਰਮਿੰਗ ਬਾਰੇ। ਹੁਣ ਸਾਰੇ ਮੇਰੇ ਵੀਰ ਭਰਾਵਾਂ ਨੇ ਮੱਝਾਂ ਤੇ ਗਾਵਾਂ ਜਿਨ੍ਹਾਂ ਨੇ ਰੱਖੀਆਂ ਹੋਈ ਹੈ, ਉਹਨਾਂ ਦੇ ਕੋਲ ਕੀ ਸਮੱਸਿਆ ਆ ਰਹੀ ਹੈ ਪੰਜਾਬ ਦੇ ਵਿੱਚ? ਬੱਚੇਦਾਨੀ ਦੀ ਕਮਜ਼ੋਰੀ। ਪਸ਼ੂਆਂ ਦੇ ਵਿੱਚ ਜਿਹੜੀ ਬੱਚੇਦਾਨੀ ਦੀ ਕਮਜ਼ੋਰੀ ਆਪਾਂ ਘਾਟ ਕਹਿ ਸਕਦੇ ਹੈ, ਉਹ ਬਹੁਤ ਵੱਡੀ ਸਮੱਸਿਆ ਹੈ, ਜਿਹਦੇ ਕਾਰਨ ਆਪਣਾ ਪਸ਼ੂ ਖਰਾਬ ਹੋ ਜਾਂਦਾ, ਨਵੇਂ ਦੁੱਧ ਗਾਹਾਂ ਨੂੰ ਗੱਭਣ ਨਹੀਂ ਰਹਿੰਦਾ। ਅਤੇ ਉਹਦੇ ਵਿੱਚ ਹੁੰਦਾ ਕੀ ਹੈ, ਆਪਾਂ ਆਪਣੇ ਪਸ਼ੂ ਦੇ ਜਾਂ ਮੱਝ ਜਾਂ ਗਾਂ ਦੇ ਆਪਾਂ ਜਦੋਂ ਹੀਟ ਦੇ ਵਿੱਚ ਆਉਂਦਾ, ਆਪਾਂ ਬਾਰ-ਬਾਰ ਟੀਕਾ ਭਰਾਉਂਦੇ ਹੈ ਅਤੇ ਆਪਣਾ ਜਿਹੜਾ ਪਸ਼ੂ ਆ ਉਹ ਨਵੇਂ ਦੁੱਧ 'ਤੇ ਗੱਭਣ ਨਹੀਂ ਰਹਿੰਦਾ। ਉਹ ਵਜ੍ਹਾ ਕੀ ਹੁੰਦੀ ਹੈ? ਬੱਚੇਦਾਨੀ ਦੀ ਕਮਜ਼ੋਰੀ। ਕਈ ਵਾਰ ਇਨਫੈਕਸ਼ਨ ਵੀ ਹੁੰਦੀ ਹੈ, ਪਰ ਇਨਫੈਕਸ਼ਨ ਜਦੋਂ ਆਪਾਂ ਦਵਾ ਭਰਾਉਣ ਤੋਂ ਬਾਅਦ ਆਪਣਾ ਪਸ਼ੂ ਨਵੇਂ ਦੁੱਧ ਗੱਭਣ ਹੋ ਜਾਂਦਾ ਹੈ, ਅਤੇ ਜੇ ਦਵਾ ਭਰਾਉਣ ਤੋਂ ਬਾਅਦ ਵੀ ਆਪਣਾ ਪਸ਼ੂ ਗੱਭਣ ਨਹੀਂ ਰਹਿੰਦਾ ਤਾਂ ਆਪਾਂ ਸਮਝ ਸਕਦੇ ਹਾਂ ਵੀ ਆਪਣੇ ਪਸ਼ੂ ਦੇ ਵਿੱਚ ਬੱਚੇਦਾਨੀ ਦੀ ਕਮਜ਼ੋਰੀ ਹੈ। ਅਤੇ ਉਹਦਾ ਜਿਹੜਾ ਇਲਾਜ ਹੈ, ਉਹਦੇ ਇਲਾਜ ਦੇ ਲਈ ਆਪਾਂ ਬਹੁਤ ਕਿਸਮ ਦੀ ਆ ਬਾਜ਼ਾਰੋਂ ਦਵਾਈ ਆ ਆਪਾਂ ਲਿਆ ਕੇ ਆਪਣੇ ਪਸ਼ੂ ਨੂੰ ਦਿੰਦੇ ਆ। ਉਹਦੇ ਅੱਜ ਤੱਕ ਜਿਹੜੀ ਕੋਈ ਵੀ ਕਿਸੇ ਵੀ ਕਿਸਮ ਦੀ ਦਵਾਈ ਨਹੀਂ ਹੈਗੀ ਜਿਹੜੀ ਬੱਚੇਦਾਨੀ ਦੀ ਜਿਹੜੀ ਕਮਜ਼ੋਰੀ ਹੈ ਉਹ ਦੂਰ ਕਰ ਸਕਦੀ ਹੈ। ਉਹ ਦੂਰ ਕਿਹੜੀ ਚੀਜ਼ ਨੇ ਕਰਨੀ ਹੈ, ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਉਹ ਕਿਆ ਚੀਜ਼ ਹੈ ਅਤੇ ਕਿਵੇਂ ਆਪਾਂ ਦੇਣੀ ਹੈ, ਸਾਰੀ ਗੱਲ ਦੱਸੂਗੇ। ਅਤੇ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਪਸ਼ੂ ਪਾਲਕ ਵੀਰਾਂ ਲਈ। ਪਹਿਲੇ ਨੰਬਰ 'ਤੇ ਜੀ ਆਪਾਂ ਆਪਣੇ ਪਸ਼ੂ ਨੂੰ ਜਿਹੜਾ ਮਿਲੀ ਮਿਕਸਚਰ ਆਪਾਂ ਕਹਿ ਸਕਦੇ ਹਾਂ ਪਾਊਡਰ, ਕਿਸੇ ਵੀ ਕਿਸਮ ਦਾ ਆਪਾਂ ਪਾਊਡਰ ਆਪਣੇ ਪਸ਼ੂ ਨੂੰ ਦੇਣਾ ਹੈ, ਆਪਾਂ ਬੰਦ ਨਹੀਂ ਕਰ। ਕਿਸੇ ਵੀ ਕਿਸਮ ਦਾ ਪਾਊਡਰ ਹੋਵੇ, ਆਪਾਂ ਆਪਣੇ ਪਸ਼ੂ ਨੂੰ ਡੇਲੀ 50 ਗ੍ਰਾਮ ਆਪਾਂ ਦੇਣਾ ਹੈ। ਉਹਦੇ ਨਾਲ ਕੀ ਹੁੰਦਾ ਏ, ਜਿਹੜਾ ਆਪਾਂ ਮਿਲੀ ਮਿਕਸਚਰ ਵੀ ਕਹਿ ਦਿੰਦੇ ਆ, ਆਪਣੇ ਪਸ਼ੂ ਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਘਾਟ ਹੁੰਦੀ ਉਹ ਪੂਰੀ ਕਰਦਾ। ਅਤੇ ਬੱਚੇਦਾਨੀ ਦੀ ਹੁਣ ਆਪਾਂ ਘਾਟ ਕਿਵੇਂ ਪੂਰੀ ਕਰਨੀ ਹੈ, ਚਾਹੇ ਮੱਝ ਹੋਵੇ ਚਾਹੇ ਆਪਣੀ ਗਾਂ ਹੋਵੇ, ਉਹ ਹੋਣੀ ਹੈ ਜੀ ਖੁਰਾਕ ਦੇ ਨਾਲ। ਖੁਰਾਕ ਆਪਾਂ ਉਹਨੂੰ ਲਹਿਦਾ ਜਿਹੜੀ ਆਪਾਂ ਪਾ ਰਹੇ ਆ, ਉਹ ਆਪਾਂ ਉਹਨੂੰ ਖੁਰਾਕ ਪਾ ਰਹੇ ਆ, ਆਪਾਂ ਨੂੰ ਲਹਿਦਾ ਖੁਰਾਕ ਆਪਾਂ ਨੂੰ ਪਸ਼ੂ ਨੂੰ ਦੇਣੀ ਪੈਣੀ ਹੈ। ਜਿਵੇਂ ਝੋਟੀਆਂ ਦੇ ਵਿੱਚ ਸਮੱਸਿਆ, ਜਿਵੇਂ ਪੈਲਰਾਂ ਦੇ ਵਿੱਚ ਜਾਂ ਕਿਸੇ ਵੀ ਕਿਸਮ ਦੀ ਆਉਂਦੀ, ਆਪਾਂ ਬੜੇਵੇਂ, ਆਪਾਂ 25 ਕਿੱਲੋ ਬੜੇਵੇਂ ਲੈਣੇ ਆ।
ਕਿਸੇ ਵੀ ਕਿਸਮ ਦੇ ਆਪਾਂ ਵੜੇਵੇਂ ਲੈ ਕੇ 25 ਕਿਲੋ ਆਪਾਂ ਵੜੇਵੇਂ ਲੈਣੇ ਹੈ ਅਤੇ ਅੱਧਾ ਕਿਲੋ, ਅੱਧਾ ਕਿਲੋ ਵੜੇਵੇਂ ਆਪਾਂ ਉਬਾਲ ਕੇ, ਉਬਾਲੀ ਦੇ ਕੇ, ਕਿਉਂਕਿ ਜੇ ਆਪਾਂ ਸਾਬਤੇ ਵੜੇਵੇਂ ਪਸ਼ੂ ਨੂੰ ਦਊਗੇ ਤਾਂ ਉਹਨੇ ਗੋਹੇ ਰਾਹੀਂ ਕੱਢ ਦੇਣੇ ਆ। ਆਪਾਂ ਉਹਨਾਂ ਨੂੰ ਉਬਾਲ ਲੈਣਾ ਹੈ ਪਾਣੀ ਦੇ ਵਿੱਚ। ਫਿਰ ਠੰਡਾ ਹੋਣ ਤੋਂ ਬਾਅਦ ਆਪਾਂ ਸ਼ਾਮ ਟਾਈਮ ਲਗਾਤਾਰ ਅੱਧਾ ਕਿਲੋ 50 ਦਿਨ, 25 ਕਿਲੋ ਨਾਲ ਆਪਣੇ 50 ਦਿਨ ਲੰਘ ਜਾਣੇ ਹੈ ਅਤੇ 50 ਦਿਨ ਲਗਾਤਾਰ ਆਪਾਂ ਚਾਰਨੇ ਆ। ਕਿਲੋ ਵੀ ਆਪਾਂ ਚਾਰ ਸਕਦੇ ਆ ਪਸ਼ੂ ਦੇ ਹਿਸਾਬ ਦੇ ਨਾਲ, ਕਿਉਂਕਿ ਕਈ ਵਾਰ ਇਹ ਗਰਮ ਚੀਜ਼ ਹੈ, ਬਾਜੇ ਪਸ਼ੂ ਨੂੰ ਖਪਦੀ ਨਹੀਂ ਗੀ, ਕਈਆਂ ਨੂੰ ਮੋਕ ਲੱਗ ਜਾਂਦੀ ਹੈ। ਨਹੀਂ, ਜਿਨ੍ਹਾਂ ਨੂੰ ਖਪਦੀ ਆ, ਆਪਾਂ ਕਿਲੋ ਵੜੇਵੇਂ ਲੈ ਸਕਦੇ ਆ। 1 ਕਿਲੋ ਵੜੇਵੇਂ ਲੈ ਕੇ ਆਪਾਂ ਉਬਾਲ ਕੇ ਉਹਨਾਂ ਨੂੰ ਮੱਝ ਅਤੇ ਗਾਂ ਨੂੰ ਆਪਾਂ ਦੇਣੇ ਆ ਅਤੇ ਉਹਦੇ ਨਾਲ ਕੀ ਹੋਊਗਾ? ਉਹਦੇ ਵਿੱਚ ਤਾਕਤ, ਬੱਚਾਦਾਨੀ ਦੀ ਗਰੋਥ ਹੋਊਗੀ ਅਤੇ ਤਾਕਤ ਵਧੂਗੀ ਅਤੇ ਪਸ਼ੂ ਦੀ ਜਾਨ ਪਊਗੀ ਅਤੇ ਪਸ਼ੂ ਆਪੇ ਉਹ 25 ਦਿਨ ਦੇ ਵਿੱਚ ਕੋਰਸ ਤੋਂ ਬਾਅਦ ਨਾਲੇ ਤਾਂ ਖੁੱਲ੍ਹ ਕੇ ਹੀਟ ਦੇ ਵਿੱਚ ਆਊਗਾ, ਉਹਦੀ ਕਮਜ਼ੋਰੀ ਦੂਰ ਹੋਊਗੀ ਅਤੇ ਇੱਕ ਟੀਕਾ ਭਰਾਉਣ ਦੇ ਨਾਲ ਆਪਣਾ ਪਸ਼ੂ ਗੱਭਣ ਰਹੂਗਾ। 100% ਗਾਰੰਟੀ ਹੈ, ਕਿਉਂਕਿ ਆਪਾਂ ਇਹ ਜਿਹੜਾ ਤਰੀਕਾ ਇਹ ਵਰਤਿਆ ਹੋਇਆ ਹੈ। ਵੜੇਵਿਆਂ ਦੇ ਵਿੱਚ ਬਹੁਤ ਵਧੀਆ ਤਾਕਤ ਹੁੰਦੀ ਹੈ ਅਤੇ ਉਬਾਲਣ ਤੋਂ ਬਾਅਦ ਆਪਾਂ ਪਸ਼ੂ ਨੂੰ ਦੇ ਦੇਣੇ ਹੈ ਅਤੇ 25 ਦਿਨ ਲਗਾਤਾਰ ਆਪਾਂ 1-1 ਕਿਲੋ ਦੇਣੇ ਹੈ ਅਤੇ ਆਪਣਾ ਪਸ਼ੂ 25 ਦਿਨ ਤੋਂ ਬਾਅਦ 25 ਦਿਨ ਦੇ ਵਿੱਚ ਵਿੱਚ ਵੀ, ਇੱਕ ਮਹੀਨੇ ਦੇ ਵਿੱਚ ਵਿੱਚ ਆਪਣਾ ਪਸ਼ੂ ਗੱਭਣ ਰਹੂਗਾ। ਟੀਕਾ ਭਰਾਉਣ ਤੋਂ ਬਾਅਦ ਇੱਕ ਟੀਕੇ ਦੇ ਨਾਲ ਆਪਣਾ ਪਸ਼ੂ ਗੱਭਣ ਰਹੂਗਾ। ਅਤੇ ਬਹੁਤੀਆਂ ਦਵਾਈਆਂ 'ਤੇ ਪੈਸੇ ਨਾ ਬਰਬਾਦ ਕਰੋ, ਕਿਉਂਕਿ ਕੋਈ ਵੀ ਕਿਸਮ ਦੀ ਦਵਾਈ ਨਹੀਂ ਗੀ ਜਿਹੜੀ ਪਸ਼ੂ ਨੂੰ ਬੱਚੇਦਾਨੀ ਦੀ ਕਮਜ਼ੋਰੀ ਦੀ ਘਾਟ ਪੂਰੀ ਕਰ ਸਕੇ। ਅਤੇ ਵੀਡੀਓ ਨੂੰ ਆਪਣੀ ਨੂੰ ਕਰ ਦਿਓ ਸ਼ੇਅਰ। ਸਾਰਿਆਂ ਦਾ ਧੰਨਵਾਦ ਜੀ।